ਸਾ ਸ੍ਰੀਆਕਾਰ ਅੱਜ ਪਿੰਤ ਬਲਦਾਦਪੁਰ ਸਾਡੇ ਬਿਹਾਨਾ ਭੈਣ ਦਰਸ਼ਨਪੁਰ ਜੀ ਬਲਦਾਦਪੁਰ ਜੋ ਲੰਮੇ ਸਮੇਂ ਤੋਂ ਪ੍ਰੈਸ ਦਾ ਕੰਮ ਕਰਦੇ ਸੀ ਔਰ ਪ੍ਰੈਸ ਦੇ ਥਰੂ ਸਾਡੇ ਨਾਲ ਜੁੜੇ ਸੀ ਪਰ ਅੱਜ ਅਸੀਂ ਇਹਨਾਂ ਨੂੰ ਆਪਣੀ ਜਥੇਬੰਦੀ ਦੇ ਵਿੱਚ ਸੂਬਾ ਪ੍ਰਧਾਨ ਦਾ ਉਹਦਾ ਇਸਤਰੀ ਵਿੰਗ ਦਾ ਦੇ ਰਹੇ ਹਾਂ ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਇਸਤਰੀ ਵਿੰਗ ਆ ਉਹ ਵੀ ਇੱਕ ਚੰਗੇ ਸੋਚਵਾਨ ਤੋਂ ਬਗੈਰ ਨਹੀਂ ਚਾ ਸਕਦਾ ਇਸ ਕਰਕੇ ਇਹਨਾਂ ਦੀ ਸੂਝਵਾਨੀ ਵੇਖ ਕੇ ਔਰ ਇਹਨਾਂ ਦੀ ਬਹਾਦਰੀ ਵੇਖ ਕੇ ਅਸੀਂ ਇਹਨਾਂ ਨੂੰ ਅੱਜ ਇੱਥੇ ਅਨਾਉਂਸ ਕਰਕੇ ਚੱਲੇ ਆ ਕਿ ਸਾਡੇ ਪੂਰੇ ਪੰਜਾਬ ਦੇ ਸੁਭਾ ਪ੍ਰਧਾਨ ਨੂੰ ਕਿ ਹਰ ਥਾਂ ਜਾ ਕੇ ਇਕਾਈਆਂ ਕੈਮ ਕਰਨਗੇ ਇਸਤਰੀ ਵਿੰਗ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦੇ ਜ਼ਰੂਰਤ ਆ ਇਹ ਆਪਣੀ ਜੂਰਤ ਲਭਾਉਣਗੇ ਬਾਕੀ ਕੁਝ ਵਿਚਾਰ ਮੇਰੇ ਭੈਣ ਜੀ ਰੱਖਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਵੀਰ ਜੀ ਬਹੁਤ ਹੀ ਵਧੀਆ ਤੁਹਾਨੂੰ ਵਿਚਾਰ ਦਿੱਤੇ ਆ ਤੇ ਇਹਨਾਂ ਦੇ ਨਾਲ ਅਸੀਂ ਜੁੜੇ ਆ মিডিਆ ਦਾ ਕਰਕੇ ਵੀ ਤੇ ਸਾਨੂੰ ਇੱਕ ਬਹੁਤ ਦੋ ਤਿੰਨ ਕੰਮ ਇਦਾਂ ਦੇ ਪੈ ਗਏ ਜੀ ਜੋ ਕਿ ਸਾਡੇ ਕੰਮ ਹੋ ਨਹੀਂ ਸੀ ਰਹੇ ਤੇ ਚਲੋ ਹੋਰ ਵੀ ਸਾਡੇ ਨਾਲ ਜਥੇਬੰਦੀਆਂ ਜੁੜੀਆਂ ਉਹਨਾਂ ਨੂੰ ਕਿਹਾ ਵੀ ਸੀ ਕੁਝ ਨਹੀਂ ਵੀ ਕਿਹਾ ਸੀਗਾ ਕੁਝ ਕੀਤਾ ਵੀ ਉਹਨਾਂ ਨੇ ਨਹੀਂ ਵੀ ਕੀਤਾ ਪਰ ਉਹਨਾਂ ਨੇ ਕਿਤੇ ਨਾ ਕਿਤੇ ਸਭੋ ਰੋਗ ਦਿੱਤਾ ਸੀ ਤੇ ਇਹ ਵੀ ਨੇ ਸਾਡੇ ਨਾਲ ਜਿੱਤਰਾ ਵੀ ਕੀਤੀ ਆ ਬਹੁਤ ਵਧੀਆ ਸਾਡੇ ਨਾਲ ਜੋੜ ਕੇ ਇੱਕ ਸਾਡਾ ਬਹੁਤ ਵੱਡਾ ਜਿਹੜਾ ਮਸਲਾ ਵਾ ਇਹਨਾਂ ਨੇ ਹੱਲ ਕੀਤਾ ਵਾ ਸੋ ਵੀਰ ਜਿਹੜੇ ਆ ਜਿੱਦਾਂ ਵੀ ਹੈਗੇ ਆ ਮੈਂ ਜਿੱਦਾਂ ਮਸਲੇ ਹੱਲ ਕਰਾਉਣੀ ਆ ਜਿੱਥੇ ਵੀਰ ਜੀ ਅੜ ਜਾਂਦੇ ਆ ਜੋ ਸਰਕਾਰਾਂ ਨਹੀਂ ਕੰਮ ਕਰਦੀਆਂ ਨਜਾਇਜ਼ ਜਿਹੜੇ ਮਸਲੇ ਲੋਕਾਂ ਦੇ ਆ ਤੱਕੇਸ਼ੀਆਂ ਹੁੰਦੀਆਂ ਇਹ ਵੀਰ ਜੀ ਸਾਡੇ ਕੰਮ ਕਰਦੇ ਆ ਤੇ ਇਹਨਾਂ ਦੇ ਬਦੌਲਤ ਹੀ ਅੱਜ ਅਸੀਂ ਇਹਨਾਂ ਦੇ ਪਿੱਛੇ-ਪਿੱਛੇ ਚੱਲਾਂਗੇ ਤੇ ਵੀਰ ਜੀ ਉਹਨਾਂ ਨੂੰ ਪੂਰਾ ਹੀ ਸਾਥ ਦੇਵਾਂਗੇ ਜਿੰਨੀ ਚੋਗੀ ਮਹਿਗੀ ਆ ਵੱਧ ਤੋਂ ਵੱਧ ਬੀਬੀਆਂ ਵੀ ਨਾਲ ਜੋੜੂੰਗੀ ਤਨਮਨ ਤੋਂ ਸੇਵਾ ਵੀ ਕਰੂੰਗੀ ਤੇ ਇਹ ਵੀਰ ਦੀ ਬਹੁਤ ਹੀ ਜ਼ਿਆਦਾ ਮੈਂ ਸਲਾਘਾ ਜੋ ਕਰਦੀ ਆ ਕਿ ਜਿਉ ਸਾਡਾ ਇਹਨਾਂ ਨੇ ਮਸਲਾ ਬਹੁਤ ਵੱਡਾ ਜਿਹੜਾ ਇਹਨਾਂ ਨੇ ਸੋਲਵ ਕੀਤਾ ਵਾ ਤੇ ਸਾਡੇ ਦੋ ਮਿੰਟ ਚੋਂ ਦੀ ਬਲੈਂਸ ਸਾਡੇ ਦੋਵਾਂ ਮਿੰਟਾਂ ਦੇ ਵਿੱਚ ਦੀ ਇਥੇ ਆ ਜਾਂਦੇ ਸੀਗੇ ਕਿਉਂਕਿ ਬਾਰਡਰ ਤੇ ਲੱਗੂ ਇਹ ਵੀਰ ਜੀ ਸਾਡੇ ਕੋਲ ਆਉਂਦੇ ਰੇ ਆ ਨਹੀਂ ਤੇ ਅੰਮ੍ਰਿਤਵਾਲੇ ਜਿੱਥੇ ਬੰਨੀਆਂ ਕਰ ਦਿੰਨੀਆਂ ਆ ਇਧਰ ਆ ਸਾਡੀ ਮੀਟਿੰਗ ਆ ਇਧਰ ਆ ਤੇ ਸਾਡੇ ਵੀਰ ਬਹੁਤ ਇਹਨਾਂ ਦੀ ਸਲਾਹਾ ਕਰਦੇ ਆ ਤੇ ਇਹ ਸਾਡੇ ਵੀਰ ਬਹੁਤ ਨਾਲ ਖਲੋਣ ਵਾਲੇ ਆ ਤੇ ਮੈਂ ਸਾਰੇ ਵੀਰਾਂ ਭੈਣਾਂਾਂ ਲੱਗੇ ਬੇਨਤੀ ਵੀ ਕਰਦੀ ਆ ਕਿ ਕਿਸਾਨ ਨੌਜਵਾਨ ਚ ਗਰਸ਼ ਕਮੇਟੀ ਨਾਲ ਵੱਧ ਤੋਂ ਵੱਧ ਜੁੜੋ ਜੋ ਤੁਹਾਨੂੰ ਮੁਸ਼ਕਲਾਂ ਆਉਂਦੀਆਂ ਇਹ ਜਥੇਬੰਦੀ ਤੁਹਾਡੀਆਂ ਸਾਰੀਆਂ ਸੋਲਵ ਕਰੂਗੀ ਸੋ ਇਨੀਆਂ ਕਿ ਮੇਰੀਆਂ ਬੇਨਤੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ